ਗੁਰੂ ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖੋ ਵਡਭਾਗੀ ਹਾਂ ਜੋ ਇੱਕ ਸੰਗਤ ਅਤੇ ਪਰਿਵਾਰ ਦੇ ਰੂਪ ਵਿੱਚ ਇਕੱਠੇ ਹੋ ਕੇ ਆਪਣੇ ਜੀਵਨ ਦਾ ਲਾਹਾ ਲੈ ਰਹੇ ਹਾਂ। ਪਿਛਲੇ ਕਈ ਦਿਨਾਂ ਤੋਂ ਆਪਾਂ ਲਗਾਤਾਰ ਗੁਰਮੰਤਰ ਦਾ ਜਾਪ ਕਰ ਰਹੇ ਹਾਂ। ਗੁਰਮੁਖਾਂ ਪਾਸੋਂ ਅਕਥ ਕਥਾ ਗੁਰਬਾਣੀ ਗੁਰੂ ਦੇ ਲੜ ਦੇ ਨਾਲ ਲੱਗ ਰਹੇ ਹਾਂ। ਆਪਣੇ ਮਨ ਨੂੰ ਨਿਰਮਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਜਿੰਨਾ ਸਮਾਂ ਸਾਡਾ ਮਨ ਨਿਰਮਲ ਨਹੀਂ ਹੋਊ, ਇਹਦੇ ਤੇ ਰੰਗ ਨਹੀਂ ਚੜ੍ਹਨਾ। ਕੱਪੜੇ ਤੇ ਜੇਕਰ ਰੰਗ ਚੜਾਉਣਾ, ਉਹਨੂੰ ਪਹਿਲਾਂ ਲੱਗੀ ਹੋਈ ਮੈਲ ਲਾਹੁਣੀ ਪੈਣੀ। ਜੇਕਰ ਕਿਸੇ ਦੀਵਾਰ ਤੇ ਰੰਗ ਕਰਨਾ ਚਾਹੁੰਦੇ ਆ ਤੇ ਪਹਿਲਾਂ ਰੰਗ ਪੱਟਣਾ ਪੈਣਾ। ਹੁਣ ਸਾਡਾ ਜਿਹੜਾ ਮਨ ਹੈ, ਇਹਦੀ ਹਾਲਤ ਅਜਿਹੀ ਆ, ਬੜੀ ਕਿਸਮ ਦੀ ਮੈਲ ਲੱਗੀ ਹੈ, ਕਈ ਜਨਮਾਂ ਦੀ ਮੈਲ ਲੱਗੀ ਹੈ। ਜਿਵੇਂ ਜਿਵੇਂ ਇਹ ਮੈਲ ਲਹੇਗੀ, ਇਹ ਸਾਫ਼ ਹੋਵੇਗਾ ਤੇ ਨਾਲ ਨਾਲ ਜਦੋਂ ਅਸੀਂ ਲਗਾਤਾਰ ਡੁਬੋਵਾਂਗੇ, ਲਲਾਰੀ ਜਿਵੇਂ ਕੱਪੜੇ ਨੂੰ ਡੁਬੋਂਦਾ ਫਿਰ ਕੱਢਦਾ, ਪੱਕਾ ਰੰਗ ਚੜ੍ਹਨ ਦੇ ਲਈ ਵਾਰ ਵਾਰ ਡੁਬੋਣਾ ਪੈਂਦਾ। ਜਿਵੇਂ ਜੇਕਰ ਤੁਹਾਨੂੰ ਕੋਈ ਕਹਿੰਦਾ ਵੀ ਸੰਗਤ ਵਿੱਚ ਜਾਣਾ ਕੀ ਜ਼ਰੂਰੀ ਹੈ, ਵੀ ਅਭਿਆਸ ਤਾਂ ਘਰ ਵੀ ਹੋ ਸਕਦਾ। ਸਤਸੰਗ ਦੀ ਪਾਵਰ ਅਜਿਹੀ ਹੈ ਜੀ, ਜਦੋਂ ਤੁਸੀਂ ਸੰਗਤ ਵਿੱਚ ਆਉਂਦੇ ਆ, ਪਾਪੀ ਤੋਂ ਪਾਪੀ ਜੀਵ ਦਾ ਵੀ ਪਾਰ ਉਤਾਰਾ ਹੋ ਜਾਂਦਾ। ਕਿੱਦਾਂ ਹੋ ਜਾਂਦਾ? ਜਿਵੇਂ ਇੱਕ ਦੁਨਿਆਵੀ ਉਦਾਹਰਨ ਭਾਈ ਸਾਹਿਬ ਵੀ ਦਿੰਦੇ ਹੁੰਦੇ ਸੀ ਵੀ ਜਦੋਂ ਮੰਨ ਲਓ ਵੀ ਕੋਈ ਦੁਨਿਆਵੀ MLA ਜਾਂ MP ਜਦੋਂ ਲੰਘਦਾ ਆ, ਤੇ ਜੇਕਰ ਸਾਡੀ ਗੱਡੀ ਵੀ ਕਿਤੇ ਪਿੱਛੇ ਲੱਗੀ ਹੋਵੇ, ਅਸੀਂ ਵੀ ਸਹਿਜ ਸੁਭਾਅ ਦੇ ਨਾਲ ਹੀ ਪਾਰ ਹੋ ਜਾਂਦੇ ਹਾਂ। ਕਿਉਂਕਿ ਸੰਗਤ ਦੇ ਵਿੱਚ ਪਤਾ ਨਹੀਂ ਸਾਨੂੰ ਕਈ ਵਾਰੀ ਹਉਮੈ ਹੁੰਦੀ ਨਿੱਕੀ ਜਿਹੀ ਮੇਰਾ ਤਾਂ ਮੈਂ ਤਾਂ ਦਿਨ ਵਿੱਚ 4-4 ਘੰਟੇ ਅਭਿਆਸ ਕਰ ਰਿਹਾ, ਪਰ ਜਦੋਂ ਸੰਗਤ 'ਚ ਆਉਂਦੇ ਹਾਂ ਤੇ ਉੱਥੇ ਇਹ ਹਉਮੈ ਟੁੱਟਦੀ ਹੈ ਸਾਡੀ, ਕਿਉਂਕਿ ਉੱਥੇ 5 ਘੰਟੇ ਵਾਲੇ ਬੈਠੇ ਨੇ। ਜੇਕਰ ਸਾਡੇ ਅੰਦਰ ਇਹ ਹਉਮੈ ਆ ਵੀ ਮੈਂ ਤਾਂ ਲਗਾਤਾਰ 8-8 ਘੰਟੇ, 10-10 ਘੰਟੇ ਅਭਿਆਸ ਕਰ ਰਿਹਾ, ਜਦੋਂ ਸੰਗਤ 'ਚ ਆਉਂਦੇ ਹਾਂ ਇਹ ਵੀ ਟੁੱਟ ਜਾਂਦਾ, ਕਿਉਂਕਿ ਉੱਥੇ 12-12 ਘੰਟੇ ਵਾਲੇ ਬੈਠੇ ਨੇ, 12-12 ਘੰਟੇ ਜਿਨ੍ਹਾਂ ਦੀ ਹਰ ਵਕਤ ਸੁਰਤ ਜੁੜੀ ਹੋਈ ਆ। ਜੇਕਰ ਸਾਡੇ ਅੰਦਰ ਇਹ ਆ ਵੀ ਮੈਂ 12-12 ਘੰਟੇ ਕਰ ਰਿਹਾ ਲਗਾਤਾਰ, ਫਿਰ ਜਦੋਂ ਸੰਗਤ 'ਚ ਆਉਂਦੇ ਪਤਾ ਲੱਗਦਾ ਵੀ ਉੱਥੇ ਅਜਿਹੇ ਜੀਵ ਬੈਠੇ ਨੇ ਜਿਹੜੇ ਅਣਦਿਨ ਜਾਗਦੇ ਨੇ, ਹਰ ਵਕਤ ਲਿਵ ਜੁੜੀ ਰਹਿੰਦੀ, ਟੁੱਟਦੀ ਨਹੀਂ, ਪ੍ਰੀਤ ਟੁੱਟਦੀ ਨਹੀਂ। ਇਹ ਪ੍ਰੀਤ ਕਦੋਂ ਲੱਗਦੀ ਆ? ਜਦੋਂ ਅਸੀਂ ਗੁਰਬਾਣੀ ਨੂੰ ਖੋਜ ਕੇ ਪ੍ਰੈਕਟੀਕਲ ਕਰਦੇ ਹਾਂ। ਹੁਣ ਤੁਸੀਂ ਗੁਰਮੁਖਾਂ ਪਾਸੋਂ ਉਸਤਤ ਸਰਵਣ ਕੀਤੀ ਗੁਰਮੁਖਾਂ ਦੀ, ਜਿਵੇਂ ਸ਼ਾਇਦ ਕੋਈ ਨਵਾਂ ਜੀਵ ਹੋਣਾ, ਕਈਆਂ ਦਾ ਸਵਾਲ ਪੈਦਾ ਹੋ ਜਾਂਦਾ ਵੀ ਇਹ ਤਾਂ ਆਪਣੇ ਟੀਚਰ ਦੀ ਵਡਿਆਈ ਕਰੀ ਜਾਂਦੇ ਆ। ਇਹ ਇੱਦਾਂ ਹੀ ਆ ਜੀ ਗੱਲ ਵੀ ਜਿਵੇਂ ਆਪਾਂ ਨੂੰ ਤਾਂ ਜੇਕਰ ਕੋਈ ਰਸਤੇ 'ਚ ਬਿਠਾ ਕੇ ਲਿਫਟ ਵੀ ਦੇ ਦੇ ਨਾ ਗੱਡੀ ਤੇ, ਆਪਾਂ ਤਾਂ ਉਹਨੂੰ ਨਹੀਂ ਭੁੱਲਦੇ। ਵੀ ਬੰਦਾ ਮਿਲ ਜਾਏ, ਆਪਾਂ ਕਹਿੰਦੇ ਯਾਰ ਤੂੰ ਮੈਨੂੰ ਉਦੋਂ ਇੱਥੇ ਛੱਡਿਆ ਸੀ।
ਜਾਂ ਆਪਾਂ ਜਿੱਥੋਂ ਦੁਨਿਆਵੀ ਪੜ੍ਹਾਈ ਪੜ੍ਹੀ ਹੈ ਸਕੂਲਾਂ 'ਚ, ਸਾਨੂੰ ਕੋਈ ਟੀਚਰ ਕਦੀ ਮਿਲ ਜੇ, ਤੁਸੀਂ ਬਿਨਾਂ ਮਿਲੇ ਲੰਘ ਜਾਓਗੇ ਉਹਨੂੰ? ਆਪਾਂ ਤਾਂ ਪੈਰਾਂ ਤੱਕ ਡਿੱਗਣ ਜਾਂਦੇ ਹਾਂ ਵੀ ਮੈਨੂੰ ਇਹਨੇ ਪੜ੍ਹਾਇਆ। ਇਹ ਸਾਡੇ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੇ, ਪਰ ਇਹ ਵਡਿਆਈ ਕਰ ਰਹੇ ਨੇ ਉਹਨਾਂ ਗੁਰਮੁਖਾਂ ਦੀ ਜਿਹੜੇ ਤੁਹਾਨੂੰ ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ, ਵੀ ਉਹ ਗੁਰਮੁਖਾਂ ਦੀ ਵਡਿਆਈ ਗੁਰਬਾਣੀ ਆਪ ਕਰ ਰਹੀ ਹੈ, ਸੋਭਾ ਕਰ ਰਹੀ ਹੈ, ਜਿਹੜੇ ਤੁਹਾਨੂੰ ਦੱਸਣ ਕੀ ਕਹਿ ਕੀ ਰਹੀ ਹੈ ਸਤਿਗੁਰੂ ਬਾਣੀ ਕਹਿ ਕੀ ਰਹੀ ਹੈ। ਇਸ ਲਈ ਅਜਿਹੇ ਗੁਰਮੁਖਾਂ ਦੀ ਵਡਿਆਈ ਸੋਭਾ ਅਸੀਂ ਨਹੀਂ ਕਰ ਰਹੇ, ਇਹ ਗੁਰਬਾਣੀ ਕਰ ਰਹੀ ਹੈ। ਉਹ ਕੋਈ ਵੀ ਗੁਰਮੁਖ ਹੋ ਸਕਦਾ ਜਿਹੜਾ ਨਾਮ ਜਪਾਉਂਦਾ, ਹੁਣ ਗੁਰਮੁਖ ਆਏ ਨਹੀਂ, ਸਾਰੇ ਨਾਮ ਜਪਾਉਂਦੇ ਨੇ। ਇਸ ਲਈ ਉਹਨਾਂ ਗੁਰਮੁਖਾਂ ਨੂੰ ਥਾਪ ਕੇ ਭੇਜਿਆ ਮਾਲਕ ਨੇ ਤੇ ਉਹਨਾਂ ਨੇ ਸਾਨੂੰ ਦੱਸਿਆ ਬਾਣੀ ਨੂੰ ਪੜ੍ਹਨਾ ਕਿਵੇਂ ਹੈ, ਖੋਜਣਾ ਕਿਵੇਂ ਹੈ। ਇਸ ਲਈ ਤਾਂ ਉਹਨਾਂ ਗੁਰਮੁਖਾਂ ਦੀ ਵਡਿਆਈ ਸੋਭਾ ਗੁਰਬਾਣੀ ਕਰ ਰਹੀ ਹੈ ਤੇ ਅਸੀਂ ਵੀ ਤਾਂ ਕਰ ਰਹੇ ਹਾਂ, ਕਿਉਂਕਿ ਅਸੀਂ ਉਹਨਾਂ ਤੋਂ ਸਿੱਖੇ ਹਾਂ, ਉਹਨਾਂ ਨੇ ਸਿਖਾਇਆ ਸਾਨੂੰ। ਕਿਉਂਕਿ ਉਹਨਾਂ ਨੇ ਆਖਿਆ ਵੀ ਪੁੱਤ ਸੰਸਾਰ ਤੜਫ ਰਿਹਾ, ਜੇਕਰ ਤੁਸੀਂ ਆਪ ਨਹੀਂ ਸਿੱਖੋਗੇ ਤੇ ਅੱਗੇ ਦੱਸੋਗੇ ਕੀ? ਕਿਉਂਕਿ ਸਵਾਲ ਪੁੱਛਣੇ ਆ, ਅਸੀਂ ਇੱਥੇ ਗੱਲ ਨਹੀਂ ਨਿਬੇੜ ਸਕਦੇ ਨਾ। ਸਿਮਰਨ ਕਿਉਂ ਕਰਨਾ ਕੋਈ ਪੁੱਛੇ, ਆਪਾਂ ਕਹਾਂਗੇ ਬਸ ਜੀ ਕਰੀ ਜਾਓ ਸਿਮਰਨ। ਬਾਣੀ ਕਿਉਂ ਪੜ੍ਹਨੀ, ਆਪਾਂ ਕਹੀਏ ਜੀ ਬਸ ਪੜ੍ਹੀ ਜਾਓ, ਆਪੇ ਫਰਕ ਪੈ ਜਾਊ। ਆਪਾਂ ਉਹਦੇ ਸਵਾਲ ਦਾ ਆਨਸਰ ਹੀ ਨਹੀਂ ਹੋਇਆ। ਇੱਦਾਂ ਹੁੰਦਾ ਨਾ ਸਾਡੇ ਨਾਲ, ਕਿਉਂਕਿ ਸਾਨੂੰ ਸਾਡੇ ਸਵਾਲਾਂ ਦੇ ਜਵਾਬ ਹੀ ਨਹੀਂ ਮਿਲਦੇ ਵੀ ਮੈਂ ਕਿਉਂ ਬਾਣੀ ਪੜ੍ਹਾਂ, ਮੈਂ ਕਿਉਂ ਸਿਮਰਨ ਕਰਾਂ। ਅਸੀਂ ਇੱਥੇ ਗੱਲ ਨਿਬੇੜਦਾ ਨਹੀਂ, ਇਹ ਜਾ ਕੇ ਮਿੱਠਾ ਅੱਗਾ ਕਿ ਨਹੀਂ ਡਿੱਠਾ, ਆਪਾਂ ਕਹਿੰਦੇ ਵੀ ਇੱਥੇ ਹੀ ਆਨੰਦ ਆ, ਅਸੀਂ ਤਾਂ ਸੁਖੀ ਹਾਂ। ਇਸ ਲਈ ਉਹ ਸੁੱਖ ਬਾਰੇ, ਸਾਡੇ ਘਰ ਦੇ ਆਨੰਦ ਬਾਰੇ ਉਹੀ ਦੱਸ ਸਕਦਾ ਜਿਹਨੇ ਉਹ ਆਨੰਦ ਲਿਆ। ਤੇ ਭਾਈ ਸਾਹਿਬ ਭਾਈ ਸੇਵਾ ਸਿੰਘ ਜੀ ਤਰਮਾਲਾ ਜੀ ਨੇ ਉਹ ਆਨੰਦ ਲਿਆ ਤੇ ਫਿਰ ਉਹਨਾਂ ਨੇ ਹੋਕਾ ਦਿੱਤਾ ਸਾਰੇ ਪਾਸੇ, ਸਾਰੇ ਪਾਸੇ। ਤੇ ਕਹਿੰਦੇ ਪੁੱਤ ਕਲਯੁਗ ਦੇ ਵਿੱਚ ਸਤਯੁਗ ਜੇਕਰ ਲਿਆਉਣਾ ਚਾਹੁੰਦੇ ਆ ਤੇ ਤੁਹਾਡੇ ਇਹ ਜਿਹੜੇ ਮੁਖ ਨੇ ਇੱਥੋਂ ਹਰ ਹਰ ਵਕਤ ਬਹਿੰਦੇ ਉੱਠਦੇ ਉਸਤਤ ਹੋਵੇ ਮਾਲਕ ਦੀ। ਇਹ ਨਹੀਂ ਵੀ ਸਟੇਜ ਤੇ ਗੱਲ ਹੋ ਗਈ ਤੇ ਬਾਹਰ ਵੱਖਰਾ, ਕਿਉਂਕਿ ਅੱਜ ਕੱਲ੍ਹ ਕੀ ਹੋ ਰਿਹਾ, ਸਟੇਜ ਤੇ ਕੁਝ ਵੱਖਰਾ, ਬਾਹਰ ਕੁਝ ਵੱਖਰਾ, ਕਹਿਣੀ ਕਰਨੀ 'ਚ ਫਰਕ ਆ, ਕਿਉਂਕਿ ਦਿਖਾਇਆ ਕੁਝ ਹੋਰ ਜਾ ਰਿਹਾ, ਕੀਤਾ ਕੁਝ ਹੋਰ ਜਾ ਰਿਹਾ। ਇਸ ਲਈ ਗੁਰਮੁਖ ਨੇ ਆਖਣਾ, ਪੁੱਤ ਆਪ ਕਮਾਓਗੇ ਤਾਂ ਅੱਗੇ ਦੱਸ ਸਕਦੇ ਆ, ਜੇ ਆਪ ਕਮਾਈ ਨਹੀਂ ਕਰੋਗੇ ਤਾਂ ਗੱਲ ਦਾ ਅਸਰ ਨਹੀਂ ਹੋਣਾ। ਇਸ ਲਈ ਗੁਰਮੁਖਾਂ ਨੇ ਸਾਨੂੰ ਸਟਾਰਟ ਹੀ ਇਹ ਚੀਜ਼ ਤੋਂ ਕਰਾਇਆ ਕਿ ਆਪ ਜਪੋ ਅਵਰ ਹੈ ਨਾਮ ਜਪਾਓ। ਇਹ ਸਾਡੇ ਸਾਰਿਆਂ ਦੀ ਡਿਊਟੀ ਆ, ਸਾਡੇ ਸਾਰਿਆਂ ਦੀ ਇਹ ਡਿਊਟੀ ਆ, ਆਪ ਜਪਣਾ ਤੇ ਜਪਾਉਣਾ। ਭਾਈ ਸਾਹਿਬ ਜੀ ਕਹਿੰਦੇ ਸੀ ਜੇ 1 ਘੰਟਾ ਤੁਸੀਂ ਪ੍ਰਚਾਰ ਕਰ ਰਹੇ ਆ, ਥੋੜਾ ਅਭਿਆਸ ਦੁੱਗਣਾ ਹੋਵੇ, ਇਹ ਨਹੀਂ ਵੀ ਤੁਹਾਡਾ ਸਿਮਰਨ, ਤੁਹਾਨੂੰ ਸਿਮਰਨ ਕਰਨ ਦੀ ਲੋੜ ਨਹੀਂ, ਕਿਉਂਕਿ ਅਬ ਜੈਸੋ ਨਾਉ ਸਮੁੰਦਰ ਮੈਂ, ਅਸੀਂ ਵੀ ਵਿਚਾਲੇ ਹੀ ਹਾਂ ਤੁਹਾਡੇ ਵਾਂਗ। ਆਪਾਂ ਸਾਰੇ ਕਿਸ ਤਰੀਕੇ ਨਾਲ ਤਰ ਜਾਈਏ, ਇਹ ਤਰੀਕਾ ਹੈ ਜੋ ਆਪਾਂ ਪਿਛਲੇ ਦਿਨਾਂ ਤੋਂ ਕਮਾਈ ਕਰ ਰਹੇ ਹਾਂ। ਆਓ ਕਿਸ ਤਰ੍ਹਾਂ ਕਲਯੁਗ ਦੇ ਵਿੱਚ ਸਤਯੁਗ ਕਰਨਾ, ਗੁਰਮੁਖਾਂ ਦਾ ਜੋ ਮਿਸ਼ਨ ਸੀ ਉਸ ਸੰਬੰਧ 'ਚ ਕਵਿਤਾ ਆ। ਇੱਕ ਮਿੰਟ ਸਿਮਰਨ ਕਰੀਏ, ਮਨ ਨੂੰ ਜੋੜੀਏ, ਸਾਰੇ ਕਰੋ ਜੀ ਸ਼ੁਰੂ। ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਕਲਯੁਗ ਵਿੱਚ ਸਤਯੁਗ ਕਰਨਾ ਗੁਰਮੁਖ ਨੇ ਠਾਣ ਲਿਆ, ਦੁਸ਼ਟਾਂ ਨੂੰ ਸੋਧਣ ਦੇ ਲਈ ਖਿੱਚ ਹੈ ਹੁਣ ਬਾਣ ਲਿਆ। ਕਲਯੁਗ ਵਿੱਚ ਸਤਯੁਗ ਕਰਨਾ। ਵਾਹਿਗੁਰੂ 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 ਵਾਹਿਗੁਰੂ। ਕਰਕੇ ਸਤ ਸੰਗ ਤੇ ਇਕੱਠੀ ਸ਼ਬਦ ਦਿਰੜਾ ਦਿੱਤਾ, ਸਤਿਗੁਰ ਦੀ ਬਾਣੀ ਵਾਲਾ ਸੁਨੇਹਾ ਸੁਣਾ ਦਿੱਤਾ। ਭੁੱਲਣਾ ਨਹੀਂ ਸੁਣ ਲੋ ਜਾ ਕੇ ਜੀ, ਭੁੱਲਣਾ ਨਹੀਂ ਸੁਣ ਲੋ ਜਾ ਕੇ, ਜਿਹੜਾ ਫੁਰਮਾਨ ਲਿਆ। ਕਲਯੁਗ ਵਿੱਚ ਸਤਯੁਗ ਕਰਨਾ ਗੁਰਮੁਖ ਨੇ ਠਾਣ ਲਿਆ, ਦੁਸ਼ਟਾਂ ਨੂੰ ਸੋਧਣ ਦੇ ਲਈ ਖਿੱਚ ਹੈ ਹੁਣ ਬਾਣ ਲਿਆ। ਕਲਯੁਗ ਵਿੱਚ ਸਤਯੁਗ ਕਰਨਾ। ਇਹ ਦੁਸ਼ਟ ਕਿਹੜੇ ਆ? ਇਹ ਬਾਹਰ ਨਹੀਂ ਲੜਨ ਨੂੰ ਆਖਿਆ ਸਾਨੂੰ। ਅਸੀਂ ਸਾਰਾ ਕੁਝ ਬਾਹਰ ਹੀ ਲੜ ਲਿਆ ਵੀ ਖਾਲਸਾ ਸੋਏ ਕਰਾ ਨਿਤ ਜੰਗ, ਖਾਲਸਾ ਬਾਹਰ ਲੜੀ ਜਾ ਰਿਹਾ, ਅੰਦਰ ਤਾਂ ਭੁੱਲ ਹੀ ਗਏ ਲੜਨਾ। ਮਹਾਰਾਜ ਕਹਿੰਦੇ ਅੰਦਰ ਲੜ ਪਹਿਲਾਂ, ਅੰਦਰ ਰਾਜ ਕਰ। ਇਸ ਦੇਹੀ ਅੰਦਰ ਪੰਜ ਚੋਰ ਵਸੈ, ਕਾਮ ਕ੍ਰੋਧ ਲੋਭ ਮੋਹ ਹੰਕਾਰਾ, ਅੰਮ੍ਰਿਤ ਲੂਟੈ ਮਨਮੁਖ ਨਹੀਂ ਬੁੱਝੈ ਕੋਈ ਨਾ ਸੁਣੈ ਪੁਕਾਰਾ। ਇਹ ਗੁਰਮੁਖਾਂ ਨੇ ਆਖਿਆ ਵੀ ਪਹਿਲਾਂ ਅੰਦਰ ਲੜੋ, ਇਹਨਾਂ ਦੀ ਜਿੱਤ ਪ੍ਰਾਪਤ ਕਰੋ। ਜਦੋਂ ਇਹਨਾਂ ਨੂੰ ਜਿੱਤ ਲਓਗੇ, ਪੰਜ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ। ਹਰ ਰੋਜ਼ ਤਾਂ ਇੱਥੇ ਲੜਾਈ ਹੋ ਸਕਦੀ ਹੈ, ਹਰ ਰੋਜ਼ ਆਪਾਂ ਕਿਸੇ ਬਾਹਰ ਲੜ ਹੀ ਨਹੀਂ ਸਕਦੇ, ਪਰ ਲੜਨਾ ਜ਼ਰੂਰੀ ਆ। ਸਾਨੂੰ ਕਹਿ ਦਿੱਤਾ ਖਾਲਸਾ ਸੋਏ ਕਰਾਏ ਨਿਤ ਜੰਗ, ਜੇ ਇੱਕ ਦਿਨ ਵੀ ਨਾ ਕੀਤੀ ਤੇ ਖਾਲਸੇ ਨਹੀਂ।
ਕਰੇ ਜੇ ਨਿੱਤ ਕਰੂ ਉਹ ਖਾਲਸਾ। ਹੁਣ ਨਿੱਤ ਕਿੱਥੇ ਕਰਾਂਗੇ? ਬਾਹਰ ਤਾਂ ਨਿੱਤ ਹੋਣੀ ਨਹੀਂ। ਇੱਕ ਦਿਨ ਲੜ ਲਓ ਕਿਸੇ ਨਾਲ, ਦੋ ਦਿਨ ਲੜ ਲਓਗੇ, ਤਿੰਨ ਦਿਨ, ਹਰ ਰੋਜ਼ ਕਿਵੇਂ ਲੜੋਗੇ? ਹਰ ਰੋਜ਼ ਤਾਂ ਅੰਦਰ ਹੀ ਹੋ ਸਕਦੀ ਹੈ। ਖਾਲਸਾ ਸੋਏ ਕਰੈ ਨਿਤ ਜੰਗ। ਦੁਸ਼ਟਾਂ ਨੂੰ ਸੋਧਣ ਦੇ ਲਈ ਖਿੱਚ ਹੈ ਹੁਣ ਬਾਣ ਲਿਆ, ਕਲਯੁਗ ਵਿੱਚ ਸਤਯੁਗ ਕਰਨਾ। ਬਾਣ ਕਿਹੜਾ? ਵਾਹਿਗੁਰੂ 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 ਵਾਹਿਗੁਰੂ। ਹੋ ਆਖਰੀ ਯੁੱਗ ਦੇ ਅੰਦਰ ਕਰਨੇ ਹੁਣ ਬਹੁਤ ਨਿਬੇੜੇ, ਨਾਮ ਨੂੰ ਪ੍ਰਗਟ ਕਰਕੇ ਕਰਨੇ ਹੁਣ ਦੂਰ ਹਨੇਰੇ। ਨਾਮ ਨੂੰ ਪ੍ਰਗਟ ਕਰਕੇ ਕਰਨੇ ਹੁਣ ਦੂਰ ਹਨੇਰੇ। ਮਿਟਾਉਣਾ ਹੈ ਦੁਨੀਆ ਦੇ ਵਿੱਚ ਜੀ, ਮਿਟਾਉਣਾ ਹੈ ਦੁਨੀਆ ਦੇ ਵਿੱਚ ਜਿਹੜਾ ਘਮਸਾਨ ਪਿਆ, ਕਲਯੁਗ ਵਿੱਚ ਸਤਯੁਗ ਕਰਨਾ ਗੁਰਮੁਖ ਨੇ ਠਾਣ ਲਿਆ। ਦੁਸ਼ਟਾਂ ਨੂੰ ਸੋਧਣ ਦੇ ਲਈ ਖਿੱਚ ਹੈ ਹੁਣ ਬਾਣ ਲਿਆ, ਕਲਯੁਗ ਵਿੱਚ ਸਤਯੁਗ ਕਰਨਾ। ਵਾਹਿਗੁਰੂ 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 ਵਾਹਿਗੁਰੂ। ਹੋ ਛੱਡ ਕੇ ਹੁਣ ਦੰਤ ਕਥਾਵਾਂ, ਕਰਨੀ ਹੈ ਅਕਥ ਕਹਾਣੀ। ਛੱਡ ਕੇ ਹੁਣ ਦੰਤ ਕਥਾਵਾਂ, ਕਰਨੀ ਹੈ ਅਕਥ ਕਹਾਣੀ। ਰਸਤਾ ਪ੍ਰਭ ਮਿਲਣੇ ਵਾਲਾ ਦੱਸਦੀ ਹੈ ਜੋ ਗੁਰਬਾਣੀ। ਰਸਤਾ ਪ੍ਰਭ ਮਿਲਣੇ ਵਾਲਾ ਦੱਸਦੀ ਹੈ ਜੋ ਗੁਰਬਾਣੀ। ਜੁਗਤੀ ਨਾਲ ਮੁਕਤ ਕਰਾਉਣਾ ਜੀ, ਜੁਗਤੀ ਨਾਲ ਮੁਕਤ ਕਰਾਉਣਾ, ਸੱਚ ਨੂੰ ਜਿਸ ਜਾਣ ਲਿਆ, ਕਲਯੁਗ ਵਿੱਚ ਸਤਯੁਗ ਕਰਨਾ ਗੁਰਮੁਖ ਨੇ ਠਾਣ ਲਿਆ। ਦੁਸ਼ਟਾਂ ਨੂੰ ਸੋਧਣ ਦੇ ਲਈ ਖਿੱਚ ਹੈ ਹੁਣ ਬਾਣ ਲਿਆ, ਕਲਯੁਗ ਵਿੱਚ ਸਤਯੁਗ ਕਰਨਾ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ। ਹੋ ਛੱਡ ਕੇ ਵਿਗਿਆਨ ਦਾ ਖਹਿੜਾ, ਬ੍ਰਹਮ ਦਾ ਗਿਆਨ ਸਿਖਾਉਣਾ। ਛੱਡ ਕੇ ਵਿਗਿਆਨ ਦਾ ਖਹਿੜਾ, ਬ੍ਰਹਮ ਦਾ ਗਿਆਨ ਸਿਖਾਉਣਾ। ਨਫ਼ਰਤ ਨੂੰ ਜੜੋਂ ਮਿਟਾ ਕੇ, ਨਫ਼ਰਤ ਨੂੰ ਜੜੋਂ ਮਿਟਾ ਕੇ, ਪਿਆਰ ਦਾ ਸਬਕ ਪੜਾਉਣਾ। ਨਫ਼ਰਤ ਨੂੰ ਜੜੋਂ ਮਿਟਾ ਕੇ, ਪਿਆਰ ਦਾ ਸਬਕ ਪੜਾਉਣਾ। ਕਾਰਜ ਇਹ ਬੜਾ ਉਖਾਲਾ, ਕਾਰਜ ਇਹ ਬੜਾ ਉਖਾਲਾ, ਤਾਈਓ ਵਰਦਾਨ ਲਿਆ। ਕਲਯੁਗ ਵਿੱਚ ਸਤਯੁਗ ਕਰਨਾ ਗੁਰਮੁਖ ਨੇ ਠਾਣ ਲਿਆ। ਦੁਸ਼ਟਾਂ ਨੂੰ ਸੋਧਣ ਦੇ ਲਈ ਖਿੱਚ ਹੈ ਹੁਣ ਬਾਣ ਲਿਆ। ਕਲਯੁਗ ਵਿੱਚ ਸਤਯੁਗ ਕਰਨਾ ਗੁਰਮੁਖ ਨੇ ਠਾਣ ਲਿਆ। ਦੁਸ਼ਟਾਂ ਨੂੰ ਸੋਧਣ ਦੇ ਲਈ ਖਿੱਚ ਹੈ ਹੁਣ ਬਾਣ ਲਿਆ। ਕਲਯੁਗ ਵਿੱਚ ਸਤਯੁਗ ਕਰਨਾ।
ਬੋਲੇ ਸੋ ਨਿਹਾਲ।
ਹੁਣ ਤੁਸੀਂ ਦੱਸੋ ਇੱਥੇ ਕੀ ਆ, ਸਤਯੁਗ ਕਿ ਕਲਯੁਗ? ਇੱਥੇ ਕੀ ਆ ਹੁਣ? ਜਿੱਥੇ ਤੁਸੀਂ ਬਹਿ ਕੇ ਮਾਲਕ ਦੀ ਉਸਤਤ ਸ਼ੁਰੂ ਕਰਤੀ, ਉਹ ਕੀ ਬਣ ਗਿਆ? ਹੁਣ ਦੱਸੋ ਤੁਹਾਡੇ ਹੱਥ ਹੈ ਕਲਯੁਗ ਬਣਾਉਣਾ ਕਿ ਸਤਯੁਗ? ਤੁਹਾਨੂੰ ਮਹਾਰਾਜ ਨੇ ਹੁਕਮ ਕੀਤਾ, ਪੁੱਤ ਜਿੱਥੇ ਬਹਿਣਾ ਉਹਦੀ ਗੱਲ। ਇਸ ਲਈ ਅਸੀਂ ਇਹ ਬਹਾਨਾ ਲਾ ਹੀ ਨਹੀਂ ਸਕਦੇ। ਅਸੀਂ ਕੀ ਕਹਿੰਦੇ ਹਾਂ? ਕਲਯੁਗ ਹੈ, ਸੰਗਤ ਨਹੀਂ ਆਇਆ ਜਾਂਦਾ, ਕਲਯੁਗ ਹੈ, ਨਾਮ ਨਹੀਂ ਜਪਿਆ ਜਾਂਦਾ। ਅਸੀਂ ਬੰਦਾ ਤਾਂ ਬਹਾਨਾ ਲਾ ਹੀ ਨਹੀਂ ਸਕਦਾ। ਅਸੀਂ ਹੋਰ ਜੂਨ ਤਾਂ ਕਹਿ ਦੇ ਵੀ ਮੈਂ ਤਾਂ ਜੂਨ ਹੀ ਹੋਰ ਮਿਲ ਗਈ, ਮੈਂ ਤਾਂ ਮੁਕਤ ਹੋਣ ਲਈ ਲੈਣੀ ਪੈਣੀ ਹੈ ਮਨੁੱਖਾ ਜਾਮਾ। ਸਾਨੂੰ ਮੌਕਾ ਨਹੀਂ ਦਿੱਤਾ, ਅਸੀਂ ਬਹਾਨਾ ਲਾ ਹੀ ਨਹੀਂ ਸਕਦੇ। ਸਾਡੇ ਕੋਲ ਇਹ ਸੰਤਾ ਕੰਮ ਹੀ ਇਹ ਕਰਕੇ ਭੇਜਿਆ। ਭਜੋ ਗੋਬਿੰਦ ਭੂਲ ਮਤ ਜਾਓ, ਮਾਨਸ ਜਨਮ ਕਾ ਇਹੀ ਲਾਓ। ਇਸ ਲਈ ਸਾਡੇ ਹੱਥ ਆ, ਅਸੀਂ ਜਦੋਂ ਬਹਿਣਾ ਹੈ ਕਿਸੇ ਕੋਲ ਗੱਲ ਕਿਹੜੀ ਕਰਨੀ ਆ। ਇਸ ਲਈ ਅਸੀਂ ਜੇਕਰ ਇਹ ਵਿਚਾਰ ਕਰਾਂਗੇ, ਅਸੀਂ ਦੋ ਜਣੇ ਬੈਠੇ ਆ, ਤੁਸੀਂ ਤੁਹਾਡੇ ਹੱਥ ਆ, ਤੁਸੀਂ ਉਹ ਘੰਟਾ ਕਲਯੁਗ ਵਿੱਚ ਬਤੀਤ ਕਰਨਾ ਕਿ ਸਤਯੁਗ ਵਿੱਚ, ਆਪਣੇ ਸਵਾਸਾਂ ਨੂੰ ਸਫਲ ਕਰਨਾ ਕਿ ਨਹੀਂ। ਇਸ ਲਈ ਬੇਨਤੀ ਆ, ਗੁਰਮੁਖਾਂ ਦਾ ਜੋ ਉਪਰਾਲਾ ਉਹ ਇੱਕ ਹੀ ਸੀ, ਹਰ ਘਰ ਘਰ ਦੇ ਵਿੱਚ, ਹਰ ਜੀਵ ਦੇ ਵਿੱਚ।
ਇਹ ਉਪਦੇਸ਼ ਜੋ ਸਤਿਗੁਰਾਂ ਦੀ ਬਾਣੀ ਦਾ ਉਹਦੇ ਅੰਦਰ ਘਰ ਕਰ ਜੇ, ਉਹਨੂੰ ਪਤਾ ਲੱਗ ਜੇ ਮੇਰੇ ਜੀਵਨ ਦਾ ਮਕਸਦ ਕੀ ਆ। ਇਸ ਲਈ ਜੇਕਰ ਕਿਸੇ ਦੇ ਮਨ ਵਿੱਚ ਵੀ ਕੋਈ ਗਲਤ ਫਹਿਮੀਆਂ ਆ ਭਾਈ ਸਾਹਿਬ ਲਈ ਜਾਂ ਕੁਛ ਹੋਰ, ਉਹ ਕੱਢ ਦਿਓ, ਕਿਉਂਕਿ ਉਹਨਾਂ ਦਾ ਮਕਸਦ ਹੀ ਇੱਕ ਸੀ। ਹੋਰ ਕੋਈ ਉਹਨਾਂ ਨੂੰ ਗੁਰਮੁਖਾਂ ਦਾ ਮਕਸਦ ਕੀ ਹੁੰਦਾ ਜੀ? ਉਹਨਾਂ ਦਾ ਮਕਸਦ ਹੀ ਇੱਕ ਹੀ ਸੀ। ਹੁਣ ਤੁਸੀਂ ਲਗਾਤਾਰ 7 ਦਿਨਾਂ ਤੋਂ ਇਕੱਠੇ ਹੋਏ ਆ, ਕੋਈ ਹੋਰ ਗੱਲ ਹੋਈ ਆ? ਕੋਈ ਹੋਰ ਗੱਲ, ਸੰਸਾਰੀ ਗੱਲ ਕੀਤੀ ਆ? ਕੋਈ ਹੋਇਆ ਵੀ ਉਹ ਕੀ ਕਰ ਰਿਹਾ, ਕਿਉਂ ਕਰ ਰਿਹਾ? ਸਿਰਫ ਇੱਕ ਦੀ ਗੱਲ, ਗੁਰਮੁਖ ਬਾਹਰ ਹੀ ਨਹੀਂ ਗਈ ਸਰਕਲ ਤੋਂ, ਜਿਹੜਾ ਤ੍ਰੈ ਗੁਣਾਂ ਦਾ ਵੀ ਆਹ ਖੇਡ ਆ ਵੀ ਇਹਦੇ ਚੋਂ ਆਪਾਂ ਨਿਕਲਣਾ ਆ। ਜਿਹੜੇ ਨਿਕਲ ਗਏ ਉਹ ਜਿੱਤ ਗਏ। ਗੁਰਮੁਖ ਲਾਹਾ ਲੈ ਗਏ, ਮਨਮੁਖ ਚੱਲੇ ਮੂਲ ਗਵਾਏ ਜੀਓ। ਇਸ ਲਈ ਸਾਡੇ ਹੱਥ ਆ ਅਸੀਂ ਜ਼ਿੰਦਗੀ ਨੂੰ ਮਨਮੁਖ ਬਣ ਕੇ ਜੀਣਾ ਕਿ ਗੁਰਮੁਖ ਬਣ ਕੇ ਜੀਣਾ। ਇਸ ਲਈ ਕਈ ਵਾਰੀ ਆਪਾਂ ਕਹਿ ਦਿੰਦੇ ਵੀ ਮਾਲਕ ਕਰਾਊ, ਮਾਲਕ ਉਦੋਂ ਵੀ ਤੁਹਾਨੂੰ ਮੌਕਾ, ਮਾਲਕ ਨੂੰ ਬਾਂਹ ਫੜ ਕੇ ਤੁਹਾਨੂੰ ਸੰਗਤ 'ਚ ਲੈ ਆਇਆ। ਜਿਵੇਂ ਆਪਾਂ ਪ੍ਰਸ਼ਾਦਾ ਜੇਕਰ ਪੱਕ ਕੇ ਸਾਡੇ ਅੱਗੇ ਪਿਆ, ਥਾਲੀ ਸਜ ਕੇ, ਹੁਣ ਜੇਕਰ ਅਸੀਂ ਇਹ ਚਾਹ ਰਹੇ ਹਾਂ ਵੀ ਬੁਰਕੀ ਉੱਡ ਕੇ ਮੁਖ 'ਚ ਪਵੇ, ਇੱਦਾਂ ਤਾਂ ਨਹੀਂ ਹੋਣਾ। ਤੁਹਾਨੂੰ ਥੋੜ੍ਹਾ ਬਹੁਤ ਉਦਮ ਤਾਂ ਕਰਨਾ ਪੈਣਾ, ਫਿਰ ਤਾਂ ਸਾਨੂੰ ਹੱਥ ਦੇਣੇ ਨਹੀਂ ਸੀ, ਹੱਥ ਪੈਰ ਦੇਣੇ ਨਹੀਂ ਸੀ ਕੰਮ ਕਰਨ, ਇਹ ਰਸਨਾ ਦੇਣੀ ਨਹੀਂ ਸੀ ਮਾਲਕ ਨੇ। ਇਸ ਲਈ ਸਭ ਕੁਝ ਵਾਹਿਗੁਰੂ ਨੇ ਕਿਰਪਾ ਕਰਤੀ, ਸਾਨੂੰ ਮਨੁੱਖੀ ਜਾਮਾ ਦਿੱਤਾ, ਸੰਗਤ ਦੇ ਦਿੱਤੀ, ਗੁਰਮੁਖ ਮਿਲਾ ਤੇ ਸਤਿਗੁਰਾਂ ਦੀ ਬਾਣੀ ਸਾਡੇ ਕੋਲ ਆ। ਇਸ ਲਈ ਜੋ ਕੁਝ ਚਾਹੀਦਾ ਮਿਲਾਪ ਕਰਨ ਲਈ ਸਭ ਕੁਝ ਸਾਡੇ ਕੋਲ ਆ। ਇਸ ਲਈ ਅਸੀਂ ਕੋਈ ਬਹਾਨਾ ਨਹੀਂ ਲਾ ਸਕਦੇ। ਇਸ ਲਈ ਅਸੀਂ ਹੁਣ ਕਮਾਈ ਕਰਨੀ ਆ, ਅੱਜ ਤੋਂ ਬਾਅਦ ਬਹਾਨੇ ਬਿਲਕੁਲ ਬੰਦ। ਜਿੱਥੇ ਖੜਦੇ ਉਹਦੀ ਉਸਤਤ, ਜਿੱਥੇ ਬਹਿੰਦੇ ਉਹਦੀ ਉਸਤਤ, ਫੇਰ ਗੱਲ ਬਣੇਗੀ, ਸਹਿਜ ਸੁਭਾਅ, ਸਹਿਜ ਸੁਭਾਅ ਹੀ ਗੱਲ ਬਣ ਜਾਣੀ ਜੇਕਰ ਅਸੀਂ ਧਿਆਨ ਦੇਵਾਂਗੇ। ਇਸ ਲਈ ਬੇਨਤੀ ਆ, ਇਹੀ ਗੁਰਮੁਖਾਂ ਦਾ ਮਿਸ਼ਨ ਸੀ, ਇਹੀ ਉਪਰਾਲਾ ਸੀ। ਸੋ ਸਾਰੇ ਸਾਰੇ ਪਰਿਵਾਰ ਨੂੰ ਗੁਰਮੁਖਾਂ ਦੇ ਜਨਮ ਦਿਹਾੜੇ ਦੀਆਂ ਲੱਖ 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 ਵਧਾਈਆਂ। ਵਾਹਿਗੁਰੂ ਕਿਰਪਾ ਕਰਨ, ਹਮੇਸ਼ਾ ਅਸੀਂ ਗੁਰਮੁਖਾਂ ਦੇ ਬਚਨਾਂ ਤੇ ਪਹਿਰਾ ਦੇਈਏ। ਤੇ ਇਹੀ ਸਾਰੇ ਸਰਬੱਤ ਸੰਗਤ ਨੂੰ ਬੇਨਤੀ ਆ ਜੀ। ਸੋ ਵਿਚਾਰ ਕਰਦੇ ਹਾਂ, ਖੁਸ਼ੀ ਗਾਇਨ ਕਰਦੇ ਹਾਂ, ਬਹੁਤ ਹੀ ਭੁੱਲਾਂ ਚੁੱਕਾਂ ਟੁੱਟੀਆਂ ਰਹਿ ਗਈਆਂ ਹੋਣਗੀਆਂ। ਆਪ ਸਰਬੱਤ ਸੰਗਤ ਅਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਣ ਜੋਗਾਂ ਬਖਸ਼ਦੇ ਰਹਿਣ ਜੀ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ।